ਲੁਧਿਆਣਾ ਦੇ ਵਿੱਚ ਜੱਸੀਆਂ ਰੋਡ ਦੇ ਕੋਲ ਲੁਧਿਆਣਾ ਜਲੰਧਰ ਹਾਈਵੇ ਤੇ ਇੱਕ ਤੇਜ਼ ਰਫ਼ਤਾਰ ਕਾਰ ਨੇ ਐਕਟਿਵਾ ਸਵਾਰ ਦੋ ਲੋਕਾਂ ਨੂੰ ਟੱਕਰ ਮਾਰ ਦਿੱਤੀ। ਦੱਸ ਦਈਏ ਕਿ ਜਿਸ ਕਰਕੇ ਐਕਟਿਵਾ ਅੱਗੇ ਜਾ ਰਹੇ ਟਰੱਕ ਦੇ ਨੀਚੇ ਜਾ ਵੜੀ ਤੇ ਇਸ ਕਾਰਨ ਦੋਨੇ ਐਕਟਿਵਾ ਸਵਾਰ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਟਰੱਕ ਦੇ ਥੱਲੋਂ ਦੀ ਕੱਢਿਆ ਗਿਆ। ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਹਾਦਸੇ ਦੇ ਵਿੱਚ ਐਕਟਿਵਾ ਬੁਰੀ ਤਰੀਕੇ ਦੇ ਨਾਲ ਟੁੱਟ ਗਈ। ਉੱਥੇ ਹੀ ਮਾਮਲੇ ਦੀ ਸੂਚਨਾ ਮਿਲਣ ਤੇ ਥਾਣਾ ਸਲੇਮ ਟਾਬਰੀ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜ਼ਖਮੀਆਂ ਦੀ ਪਹਿਚਾਣ ਹਾਲੇ ਤੱਕ ਨਹੀਂ ਹੋਈ। ਜਾਣਕਾਰੀ ਦੇ ਅਨੁਸਾਰ ਦੇਰ ਰਾਤ ਐਕਟਿਵਾ ਤੇ ਸਵਾਰ ਹੋ ਕੇ ਦੋ ਲੋਕ ਕਿਤੇ ਜਾ ਰਹੇ ਸੀ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇਸ ਦੌਰਾਨ ਪਿੱਛੇ ਤੋਂ ਆ ਰਹੀ ਕਾਰ ਨੇ ਇਹਨਾਂ ਐਕਟਿਵਾ ਸਵਾਰਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਤੇ ਟੱਕਰ ਇੰਨੀ ਤੇਜ਼ ਸੀਗੀ ਕਿ ਐਕਟਿਵਾ ਸਿੱਧੀ ਟਰੱਕ ਦੇ ਥੱਲੇ ਜਾ ਕੇ ਵੱਜੀ ਤੇ ਦੋਨੇ ਐਕਟਿਵਾ ਸਵਾਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ।
ਜਿੱਦਾਂ ਲੋਕਾਂ ਦੇ ਦੱਸਣ ਦੇ ਮੁਤਾਬਕ, ਮੈਂ ਲੰਘ ਰਿਹਾ ਸੀਗਾ, ਲੋਕਾਂ ਨੇ ਦੱਸਿਆ ਕਿਸੇ ਕਾਰ ਵਾਲੇ ਨੇ ਨਾ ਪਿੱਛੋਂ ਹਿੱਟ ਕੀਤਾ, ਦੋ ਐਕਟਿਵਾ ਵਾਲੇ ਜਾ ਰਹੇ ਸੀਗੇ।
ਅੱਛਾ।
ਤੇ ਉਹ ਐਕਟਿਵਾ ਵਿੱਚ ਵੜ ਗਈ ਇਹਨਾਂ, ਮਤਲਬ ਇਹ ਟਰੱਕ ਖੜਾ ਸੀ।
ਕਿੰਨੇ ਬੰਦੇ ਸੀ ਐਕਟਿਵਾ ਤੇ?
ਦੋ ਬੰਦੇ ਸੀਗੇ।
ਕਿੱਥੇ ਨੇ ਬੰਦੇ ਉਹ?
ਦੋਨਾਂ ਨੂੰ ਭੇਜਤਾ ਭਾਜੀ, ਆਪਾਂ ਹਸਪੀਟਲ ਭੇਜਤਾ।
ਬੁਰੀ ਤਰ੍ਹਾਂ ਜ਼ਖਮੀ ਹੋਏ ਨੇ?
ਇੱਕ ਬੰਦਾ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ ਭਾਜੀ।
ਓਕੇ।
ਪਤਾ ਨਹੀਂ ਭਾਈ, ਸਾਨੂੰ ਤਾਂ ਫੋਨ ਹੀ ਆਇਆ ਜੀ।
ਫੋਨ ਆਇਆ ਤਾਂ ਕਿਸ ਦਾ ਫੋਨ ਆਇਆ?
ਇਹ ਆਹ ਐਂਬੂਲੈਂਸ ਵਾਲੇ ਦਾ।
ਅੱਛਾ, ਤੇ ਇੱਥੇ ਪਹੁੰਚੇ ਸਿੱਧਾ?
ਹਾਂਜੀ, ਇੱਥੇ ਪਹੁੰਚੇ ਸਿੱਧਾ।
ਤੇ ਕਿੰਨੀ ਭਾਜੀ ਉਮਰ ਹੈ ਦੋਨਾਂ ਦੀ, ਆਈਡੀਆ?
ਉਹ ਕਾਰਤਿਕ ਤਾਂ ਹੋਣਾ ਬਾਈ 23 ਸਾਲ ਦਾ ਤੇ ਰਾਜੂ ਭਾਈ ਹੋਣਾ 38 ਕੁ ਸਾਲ ਦਾ।
ਕੀ ਕਰਦੇ ਕੀ ਨੇ?
ਇਹ ਮਕੈਨਿਕ ਹੀ ਆ।
ਤੇ ਅੱਜ ਪਤਾ ਕੁਝ ਆਈਡੀਆ ਹੈ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਸਮਾਨ ਲੈ ਕੇ ਲੁਧਿਆਣੇ ਤੋਂ ਵਾਪਸ ਜਾ ਰਹੇ ਸੀ।
ਤੇ ਕਿਸ ਚੀਜ਼ ਦਾ ਕੰਮ ਦੱਸਿਆ ਕਰਦੇ?
ਆਟੋ ਇਲੈਕਟ੍ਰੀਸ਼ੀਅਨ।
ਤੇ ਹੁਣ ਇਹਨਾਂ ਦੀ ਤਬੀਅਤ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਸੀਰੀਅਸ ਆ, ਲੈ ਕੇ ਚੱਲੇ।
ਇਹ ਹੋਇਆ ਕੀ ਹੈ ਸਰ, ਥੋੜਾ ਦੱਸ ਦੋਗੇ ਹੋਇਆ ਕੀ ਹੈ ਵੈਸੇ?
ਲੁਧਿਆਣਾ ਦੇ ਵਿੱਚ ਜੱਸੀਆਂ ਰੋਡ ਦੇ ਕੋਲ ਲੁਧਿਆਣਾ ਜਲੰਧਰ ਹਾਈਵੇ ਤੇ ਇੱਕ ਤੇਜ਼ ਰਫ਼ਤਾਰ ਕਾਰ ਨੇ ਐਕਟਿਵਾ ਸਵਾਰ ਦੋ ਲੋਕਾਂ ਨੂੰ ਟੱਕਰ ਮਾਰ ਦਿੱਤੀ। ਦੱਸ ਦਈਏ ਕਿ ਜਿਸ ਕਰਕੇ ਐਕਟਿਵਾ ਅੱਗੇ ਜਾ ਰਹੇ ਟਰੱਕ ਦੇ ਨੀਚੇ ਜਾ ਵੜੀ ਤੇ ਇਸ ਕਾਰਨ ਦੋਨੇ ਐਕਟਿਵਾ ਸਵਾਰ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਟਰੱਕ ਦੇ ਥੱਲੋਂ ਦੀ ਕੱਢਿਆ ਗਿਆ। ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਹਾਦਸੇ ਦੇ ਵਿੱਚ ਐਕਟਿਵਾ ਬੁਰੀ ਤਰੀਕੇ ਦੇ ਨਾਲ ਟੁੱਟ ਗਈ। ਉੱਥੇ ਹੀ ਮਾਮਲੇ ਦੀ ਸੂਚਨਾ ਮਿਲਣ ਤੇ ਥਾਣਾ ਸਲੇਮ ਟਾਬਰੀ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜ਼ਖਮੀਆਂ ਦੀ ਪਹਿਚਾਣ ਹਾਲੇ ਤੱਕ ਨਹੀਂ ਹੋਈ। ਜਾਣਕਾਰੀ ਦੇ ਅਨੁਸਾਰ ਦੇਰ ਰਾਤ ਐਕਟਿਵਾ ਤੇ ਸਵਾਰ ਹੋ ਕੇ ਦੋ ਲੋਕ ਕਿਤੇ ਜਾ ਰਹੇ ਸੀ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇਸ ਦੌਰਾਨ ਪਿੱਛੇ ਤੋਂ ਆ ਰਹੀ ਕਾਰ ਨੇ ਇਹਨਾਂ ਐਕਟਿਵਾ ਸਵਾਰਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਤੇ ਟੱਕਰ ਇੰਨੀ ਤੇਜ਼ ਸੀਗੀ ਕਿ ਐਕਟਿਵਾ ਸਿੱਧੀ ਟਰੱਕ ਦੇ ਥੱਲੇ ਜਾ ਕੇ ਵੱਜੀ ਤੇ ਦੋਨੇ ਐਕਟਿਵਾ ਸਵਾਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ।
ਜਿੱਦਾਂ ਲੋਕਾਂ ਦੇ ਦੱਸਣ ਦੇ ਮੁਤਾਬਕ, ਮੈਂ ਲੰਘ ਰਿਹਾ ਸੀਗਾ, ਲੋਕਾਂ ਨੇ ਦੱਸਿਆ ਕਿਸੇ ਕਾਰ ਵਾਲੇ ਨੇ ਨਾ ਪਿੱਛੋਂ ਹਿੱਟ ਕੀਤਾ, ਦੋ ਐਕਟਿਵਾ ਵਾਲੇ ਜਾ ਰਹੇ ਸੀਗੇ।
ਅੱਛਾ।
ਤੇ ਉਹ ਐਕਟਿਵਾ ਵਿੱਚ ਵੜ ਗਈ ਇਹਨਾਂ, ਮਤਲਬ ਇਹ ਟਰੱਕ ਖੜਾ ਸੀ।
ਕਿੰਨੇ ਬੰਦੇ ਸੀ ਐਕਟਿਵਾ ਤੇ?
ਦੋ ਬੰਦੇ ਸੀਗੇ।
ਕਿੱਥੇ ਨੇ ਬੰਦੇ ਉਹ?
ਦੋਨਾਂ ਨੂੰ ਭੇਜਤਾ ਭਾਜੀ, ਆਪਾਂ ਹਸਪੀਟਲ ਭੇਜਤਾ।
ਬੁਰੀ ਤਰ੍ਹਾਂ ਜ਼ਖਮੀ ਹੋਏ ਨੇ?
ਇੱਕ ਬੰਦਾ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ ਭਾਜੀ।
ਓਕੇ।
ਪਤਾ ਨਹੀਂ ਭਾਈ, ਸਾਨੂੰ ਤਾਂ ਫੋਨ ਹੀ ਆਇਆ ਜੀ।
ਫੋਨ ਆਇਆ ਤਾਂ ਕਿਸ ਦਾ ਫੋਨ ਆਇਆ?
ਇਹ ਆਹ ਐਂਬੂਲੈਂਸ ਵਾਲੇ ਦਾ।
ਅੱਛਾ, ਤੇ ਇੱਥੇ ਪਹੁੰਚੇ ਸਿੱਧਾ?
ਹਾਂਜੀ, ਇੱਥੇ ਪਹੁੰਚੇ ਸਿੱਧਾ।
ਤੇ ਕਿੰਨੀ ਭਾਜੀ ਉਮਰ ਹੈ ਦੋਨਾਂ ਦੀ, ਆਈਡੀਆ?
ਉਹ ਕਾਰਤਿਕ ਤਾਂ ਹੋਣਾ 22 23 ਸਾਲ ਦਾ ਤੇ ਰਾਜੂ ਭਾਈ ਹੋਣਾ 38 ਕੁ ਸਾਲ ਦਾ।
ਕੀ ਕਰਦੇ ਕੀ ਨੇ?
ਇਹ ਮਕੈਨਿਕ ਹੀ ਆ।
ਤੇ ਅੱਜ ਪਤਾ ਕੁਝ ਆਈਡੀਆ ਹੈ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਸਮਾਨ ਲੈ ਕੇ ਲੁਧਿਆਣੇ ਤੋਂ ਵਾਪਸ ਜਾ ਰਹੇ ਸੀ।
ਤੇ ਕਿਸ ਚੀਜ਼ ਦਾ ਕੰਮ ਦੱਸਿਆ ਕਰਦੇ?
ਆਟੋ ਇਲੈਕਟ੍ਰੀਸ਼ੀਅਨ।
ਤੇ ਹੁਣ ਇਹਨਾਂ ਦੀ ਤਬੀਅਤ ਦਾ ਕੀ ਹਾਲ ਹੈ?
ਬਹੁਤ ਜ਼ਿਆਦਾ ਸੀਰੀਅਸ ਲੈ ਕੇ ਚੱਲੇ।
ਇਹ ਹੋਇਆ ਕੀ ਹੈ ਸਰ, ਥੋੜਾ ਦੱਸ ਦੋਗੇ ਹੋਇਆ ਕੀ ਹੈ ਵੈਸੇ?
ਬਸ ਠੀਕ ਹੈ।